ਥੋੜ੍ਹੇ ਜਿਹਾ ਆਪਾਂ ਸਵਾਲਾਂ ਵਾਲੇ ਪਾਸੇ ਵੀ ਆਈਏ ਵੀ ਗੁਰੂ ਸਾਹਿਬ ਨੇ ਖਾਲਸਾ ਪੰਥ ਦੀ ਸਰਜਣਾ ਕੀਤੀ, ਜਿਹੜੀ ਉਹ ਤੰਬੂ ਵਾਲੀ ਘਟਨਾ ਦਾ ਤੁਸੀਂ ਜ਼ਿਕਰ ਕੀਤਾ ਨਾ ਜੀ, ਬਹੁਤ ਸਾਰੇ ਵਿਦਵਾਨ ਇਹ ਵੀ ਗੱਲ ਕਹਿੰਦੇ ਆ ਵੀ ਉਹ ਮਹਾਰਾਜ ਨੇ ਅੰਦਰ ਬ- ਅ, ਸਿੰਘਾਂ ਦੇ ਸੀਸ ਨਹੀਂ ਝਟਕਾਏ, ਉੱਥੇ ਬੱਕਰੇ ਝਟਕਾ ਦਿੱਤੇ ਗਏ ਸੀ।
ਇਹ ਤੇ ਮੂਰਖਤਾ ਹੈ ਜੀ, ਇਹ ਜਿੰਨੀ ਕਰੀ ਜਾਓ ਉਨੀ ਥੋੜੀ, ਇਹ ਤੇ ਮੂਰਖਾਂ ਦਾ ਕੰਮ ਆ।
ਹੂੰ ਹੂੰ ਹੂੰ
ਜਿਹੜਾ ਸਿੱਖ ਆ ਨਾ, ਜੇ ਸਿੱਖ ਗੁਰੂ ਤੇ ਸ਼ੰਕਾ ਕਰੇ ਤੇ ਉਹਨੂੰ ਸਿੱਖ ਨਹੀਂ ਕਿਹਾ ਜਾ ਸਕਦਾ।
ਆਹਾ ਬਿਲਕੁਲ।
ਸਿੱਖ ਅਸਲ ਵਿੱਚ ਉਹੀ ਹੈ ਜਿਹੜਾ ਗੁਰੂ ਤੇ ਸ਼ਰਧਾ ਰੱਖੇ, ਗੁਰੂ ਤੇ ਵਿਸ਼ਵਾਸ ਰੱਖੇ।
ਹੂੰ
ਜੇ ਗੁਰੂ ਨੇ ਕਿਹਾ ਨਾ ਵੀ ਆਹ ਦਿਨ ਚੜਿਆ ਤੇ ਹੁਣ ਗੁਰੂ ਕਹਦੇ ਵੀ ਇਹ ਰਾਤ ਆ, ਆਪਾਂ ਕਹਿਣਾ ਸਤ ਬਚਨ ਜੀ ਸੱਚਮੁੱਚ ਇਹ ਰਾਤ ਹੀ ਹੈ।
ਹੂੰ ਹਾਂ
ਜੇ ਜੇ ਰਾਤ ਆ ਤੇ ਰਾਤ ਨੂੰ ਕਹਿਣ ਵੀ ਇਹਨੂੰ ਦਿਨ ਕਹੋ, ਤੇ ਆਪਾਂ ਕਹਿਣਾ ਸਤ ਬਚਨ ਜੀ ਮਹਾਰਾਜ ਸਾਹਿਬ ਇਹ ਰਾਤ ਹੀ ਆ, ਇਹ ਇਦਾਂ ਹੀ ਆ, ਜੋ ਕੋਈ ਤੁਸੀਂ ਕਹਿਤਾ ਉਹ ਸਭ ਕੁਝ ਇਦਾਂ ਹੀ ਆ।
ਹਾਂ ਇਹ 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 ਸਾਖੀਆਂ 'ਚ ਹੀ ਮਿਲਦਾ, ਸਾਖੀਆਂ 'ਚ ਹੀ ਮਿਲਦਾ ਗੁਰੂ ਅੰਗਦ ਸਾਹਿਬ ਤੇ ਗੁਰੂ ਨਾਨਕ ਸਾਹਿਬ ਦੀ ਜਿਹੜੀਆਂ ਸਾਖੀਆਂ।
ਹਾਂ, ਪਰ ਗੁਰੂ ਤੇ ਸ਼ੰਕਾ ਕਰਨ ਵਾਲਾ ਜਿਹੜਾ ਹੈ ਨਾ, ਉਹ ਆਪਣੇ ਆਪ ਨੂੰ ਜੇ ਸਿੱਖ ਕਹੇ ਤੇ ਫਿਰ ਮਾੜੀ ਗੱਲ ਹੈ, ਉਹ ਸਿੱਖ ਨਹੀਂ ਹੋ ਸਕਦਾ।
ਹਾਂ ਜੀ ਜੀ
ਜਿਹੜੇ ਮਹਾਰਾਜ ਨੇ ਸੱਚਮੁੱਚ ਉੱਥੇ ਸਿੱਖਾਂ ਦੇ ਸਿਰ ਝਟਕਾਏ। ਅੱਛਾ, ਇੱਥੇ ਤੁਸੀਂ ਬੱਕਰਾ ਲੈ ਆਓ, ਇੱਥੇ ਦੋ ਘੰਟੇ ਪਹਿਲਾਂ ਬੰਦ, ਤੇ ਸਿੱਖ ਤੇ ਸੰਗਤਾਂ ਦੇ ਉੱਥੇ ਘੱਟ ਤੋਂ ਦੋ ਢਾਈ ਘੰਟੇ ਪਹਿਲਾਂ ਆ ਕੇ ਬੈਠੀਆਂ ਹੋਣਗੀਆਂ, ਅੱਸੀ ਹਜ਼ਾਰ ਸੰਗਤ ਦਾ ਇਕੱਠ ਵੀ ਕਿੰਨੇ ਭਾਵਨਾ ਦੇ ਨਾਲ ਵੇਖੀਏ ਸਹੀ ਮਹਾਰਾਜ ਨੇ ਕੀਤਾ ਕੀ, ਅੱਜ ਕਿਉਂ ਇੰਨਾ ਵੱਡਾ ਇਕੱਠ ਬੁਲਾਇਆ, ਕਿਉਂ ਸੰਗਤਾਂ ਨੂੰ ਲਿਖ ਕੇ ਚਿੱਠੀਆਂ ਪਾਈਆਂ।
ਹਾਂ ਬਿਲਕੁਲ ਬਿਲਕੁਲ ਹਾਂ
ਤੇ ਜੇ ਮੰਨ ਲਓ ਕਿ ਇੱਥੇ ਬੱਕਰੇ ਲਿਆਂਦੇ ਗਏ ਹੋਣਗੇ, ਕਿਹੜੇ ਰਸਤੇ ਰਾਹੀਂ ਲਿਆਂਦੇ ਹੋਣਗੇ, ਕਿਹੜੇ ਸਿੱਖ ਨੇ ਲਿਆ ਕੇ ਦਿੱਤੇ ਹੋਣਗੇ।
ਹਾਂ ਹਾਂ ਬਿਲਕੁਲ
ਫਿਰ ਜੇ ਬੱਕਰੇ ਅੰਦਰ ਤੰਬੂ 'ਚ ਬੰਨੇ ਕਿ ਬੱਕਰੇ ਬੋਲੇ ਨਹੀਂ, ਓਨਾ ਚਿਰ ਤੱਕ ਉਹਨਾਂ ਨੇ ਕੋਈ ਬਾਂਗਾਂ ਬੂੰਗਾਂ ਨਹੀਂ ਦਿੱਤੀਆਂ, ਦੋ ਢਾਈ ਘੰਟੇ ਉਦਾਂ ਹੀ ਚੁੱਪ ਬੈਠੇ ਰਹੇ।
ਹਾਂ ਹਾਂ ਬਿਲਕੁਲ।
ਏਦਾਂ ਨਹੀਂ ਹੁੰਦਾ। ਇਹ ਸੱਚੇ ਪਾਤਸ਼ਾਹ ਮਹਾਰਾਜ ਨੇ ਸਿੱਖਾਂ ਦੇ ਸਿਰ ਸੀ ਜਿਹੜੇ ਤਲਵਾਰ ਦਾ ਵਾਰ ਕਰਕੇ ਧੜਾਂ ਦੇ ਨਾਲ ਵੱਖ ਕੀਤੇ ਸੀ। ਉੱਥੇ ਮਹਾਰਾਜ ਨੇ ਕੌਤਕ ਵਰਤਾਇਆ ਸੀ, ਫਿਰ ਸਤਿਗੁਰੂ ਨੇ ਉਹਨਾਂ ਦੇ ਸੀਸ ਸੀ ਜਿਹੜੇ ਉਹ ਧੜਾਂ ਦੇ ਨਾਲ ਜੋੜੇ ਸੀ ਕਲਗੀਧਰ ਪਾਤਸ਼ਾਹ ਮਹਾਰਾਜ ਨੇ।
ਵਾਹ ਵਾਹ। ਉਹ ਚੀਜ਼ ਦਾ ਵੀ ਜ਼ਿਕਰ ਕਰਦੀ ਹੈ, ਕਹਿੰਦੇ ਵੀ ਜਦੋਂ ਮਹਾਰਾਜ ਨੇ ਸੀਸ ਮੰਗਣੇ ਸ਼ੁਰੂ ਕੀਤੇ, ਪੰਜ ਵਾਰੀ ਸਟੇਜ ਤੇ ਆਏ ਤੇ ਮਗਰੋਂ ਜਿਹੜੇ ਕੜਾਹ ਖਾਣ ਵਾਲੇ ਸੀ ਉਹ ਉੱਠਣੇ ਸ਼ੁਰੂ ਹੋ ਗਏ।
ਹਾਂ, ਕਈ ਏਦਾਂ ਦੇ ਇਹੀ ਕੱਚੇ ਪਿੱਲੇ ਜਿਹੜੇ ਉੱਠ ਕੇ ਭੱਜ ਗਏ, ਜਿਹੜੇ ਬਸ ਲੰਗਰ ਹੀ ਖਾਣ ਆਉਂਦੇ।
ਹਾਂ
ਅੱਜ ਵੀ ਗੁਰੂ ਘਰ ਆਏ ਵੇਖਦੇ ਹੀ ਉਹ ਕਈ ਜਿਹੜੇ ਜਦੋਂ ਸੇਵਾ ਦੀ ਆਵਾਜ਼ ਦਿੰਦਾ ਗੁਰਦੁਆਰੇ ਦਾ ਭਾਈ ਗੁਰੂ ਘਰ ਦਾ ਗ੍ਰੰਥੀ ਸਿੰਘ ਤੇ ਕਹਿੰਦਾ ਵੀ ਹਾਂ ਪਕੌੜਿਆਂ ਦਾ ਲੰਗਰ ਹੈ, ਫਿਰ ਸਾਰਾ ਪਿੰਡ ਇਕੱਠਾ ਹੋ ਜਾਂਦਾ।
ਹਾਂ
ਤੇ ਜੇ ਆਖਿਆ ਵੀ ਸੇਵਾ ਦਾ ਕਾਰਜ ਆ ਤੇ ਫਿਰ ਗਿਣਤੀ ਦੇ ਦਸ ਬਾਰਾਂ ਸਰੀਰ ਹੀ ਪਿੰਡ ਦੇ ਵਿੱਚੋਂ ਸੇਵਾ ਕਰਨ ਵਾਸਤੇ ਆਉਂਦੇ।
ਬਿਲਕੁਲ ਹਾਂ ਬਿਲਕੁਲ ਸਹੀ ਗੱਲ।
ਹਾਂਜੀ,
ਅੱਛਾ, ਇਹ ਖਾਲਸਾ ਪੰਥ ਨੂੰ ਬੜੀਆਂ ਵਡਿਆਈਆਂ ਮਹਾਰਾਜ ਨੇ ਦਿੱਤੀਆਂ, ਹੈ ਨਾ ਜੀ, ਤੇ ਖਾਲਸਾ ਪੰਥ ਨੂੰ ਇੱਕ ਸਿਧਾਂਤ ਵੀ ਦਿੱਤੇ ਮਹਾਰਾਜ ਨੇ, ਜਿਹੜੇ ਬਵੰਜਾ ਹੁਕਮਨਾਮੇ, ਉਹ ਸਿਰਫ ਪੰਥ ਵਾਸਤੇ ਸੀ, ਖਾਲਸੇ ਵਾਸਤੇ ਸੀ ਜਾਂ ਆਲ ਓਵਰ ਲੋਕਾਂ ਵਾਸਤੇ?
ਬਹੁਤ ਵਧੀਆ ਜੀ। ਨਹੀਂ, ਸਾਰੇ ਲੋਕਾਂ ਵਾਸਤੇ, ਜਿੰਨੇ ਵੀ ਸਾਡੀ ਕੌਮ ਦੇ ਲੋਕ ਆ, ਜਿੰਨੇ ਵੀ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਧੀਆਂ ਪੁੱਤ, ਮਹਾਰਾਜ ਨੇ ਸਾਰਿਆਂ ਨੂੰ ਉਹ ਹੁਕਮ ਜਿਹੜੇ ਕੀਤੇ ਆ।
ਹੂੰ ਹੂੰ ਹੂੰ
ਤੇ ਕਈ ਲੋਕ ਹੈ ਵੀ ਬਹੁਤ ਸਾਰੇ ਇੰਗਲੈਂਡ ਦੇ ਵਿੱਚ ਗਏ, ਬਹੁਤ ਸਾਰੇ ਐਸੇ ਪਰਿਵਾਰ ਆ ਜਿਹੜੇ ਸੱਚੇ ਪਾਤਸ਼ਾਹ ਮਹਾਰਾਜ ਦੇ ਬਵੰਜਾ ਦੇ ਬਵੰਜਾ ਹੁਕਮ ਹੀ ਮੰਨਦੇ।
ਹੂੰ
ਜੇ ਮਹਾਰਾਜ ਨੇ ਉਹ ਜੋ ਵੀ ਕਹਿਤਾ ਵੀ ਹਾਂ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਅਰਦਾਸ ਬੇਨਤੀ ਕਰਨੀ, ਇਦਾਂ ਦੇ ਪਰਿਵਾਰ ਹੈਗੇ ਜਿਹੜੇ ਅਰਦਾਸ ਬੇਨਤੀ ਕਰਦੇ।
ਵਾਹ
ਇੱਥੇ ਕਿੰਨੇ ਇਦਾਂ ਦੇ ਬੱਚੇ ਆ ਜਿਨ੍ਹਾਂ ਨੇ ਮਹਾਰਾਜ ਨੇ ਕਿਹਾ ਬਾਣੀ ਕੰਠ ਕਰਨੀ, ਇਹ ਦੋ ਸੌ ਦੋ ਸੌ ਢਾਈ ਢਾਈ ਸੌ ਬਾਣੀ ਲੋਕੀ ਇੱਥੇ ਕੰਠ ਕਰੀ ਫਿਰਦੇ।
ਹੂੰ ਹੂੰ
ਇਦਾਂ ਦੇ ਸਰੀਰ ਵੀ ਹੈ ਦੁਨੀਆ ਤੇ ਜਿਨ੍ਹਾਂ ਨੇ ਪੂਰੇ ਦੇ ਪੂਰੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਜਿਹੜੀ ਕੰਠ ਕੀਤੀ ਹੋਈ ਹੈ।
ਹੂੰ
ਦਸ ਮਹਾਰਾਜ ਦੀ ਬਾਣੀ ਵੀ ਕਈਆਂ ਨੂੰ ਕੰਠ ਕਈਆਂ ਨੂੰ ਸਰਬਲੋ ਮਹਾਰਾਜ ਦੀ ਬਾਣੀ ਵੀ ਸਾਰੀ ਦੀ ਸਾਰੀ ਕੰਠ ਹੈ। ਇਦਾਂ ਦੇ ਲੋਕ ਵੀ ਦੁਨੀਆ ਤੇ ਹੈ।
ਜੀ। ਕੀ ਗੁਰੂ ਸਾਹਿਬ ਨੇ ਜਿਹੜਾ ਖਾਲਸਾ ਪੰਥ ਦੀ ਸਰਜਣਾ ਕੀਤੀ, ਉਹ ਕਿਸੇ ਬਦਲੇ ਦੀ ਭਾਵਨਾ ਕੀਤੀ ਸੀ ਵੀ ਜਾਂ ਸਾਡੇ ਵੱਡ ਵਡੇਰਿਆਂ ਨਾਲ ਧੱਕਾ ਹੋਇਆ, ਜਾਂ ਗੁਰੂ ਅਰਜਨ ਦੇਵ ਵਾਲੀ ਸਾਖੀ ਗਿਣ ਲਈਏ ਆਪਾਂ ਵੀ ਤੱਤੀ ਤਵੀ ਤੇ ਬਹਿ ਕੇ ਸ਼ਹੀਦ ਕੀਤਾ ਗਿਆ, ਗੁਰੂ ਹਰਗੋਬਿੰਦ ਪਾਤਸ਼ਾਹ ਦੇ ਨਾਲ ਜੰਗ ਯੁੱਧ ਹੋਏ, ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ ਗਿਆ, ਕੀ ਕਿਸੇ ਬਦਲੇ ਦੀ ਭਾਵਨਾ ਦੇ ਨਾਲ ਗੁਰੂ ਸਾਹਿਬ ਨੇ ਖਾਲਸਾ ਪੰਥ ਦੀ ਸਰਜਣਾ ਕੀਤੀ ਸੀ?
ਬਦਲੇ ਦੀ ਭਾਵਨਾ ਅਸਲ ਵਿੱਚ ਕੋਈ ਨਹੀਂ।
ਹੂੰ
ਮਹਾਰਾਜ ਨੇ ਇਹ ਚੀਜ਼ ਸੋਚੀ ਕਿ ਸਿੱਖ ਦੀ ਪਛਾਣ ਮੈਂ ਵੱਖਰੀ ਬਣਾਉਣੀ ਹੈ ਬਸ, ਵੀ ਭਾਵੇਂ ਕਰੋੜਾਂ ਕੀ ਲੱਖਾਂ ਕਰੋੜਾਂ ਲੋਕ ਖਲੋਤੇ ਹੋਣ, ਉਹਨਾਂ ਕਰੋੜਾਂ ਲੱਖਾਂ ਦੇ ਵਿੱਚ ਇੱਕ ਸਿੱਖ ਖਲੋਤਾ ਹੋਵੇ ਤੇ ਲੋਕੀ ਦੂਰੋਂ ਹੱਥ ਖੜਾ ਕਰਕੇ ਕਹਿਣ ਵੀ ਉਹ guru gobind singh ਦਾ ਪੁੱਤ ਖਲੋਤਾ, ਸਿੰਘ ਖਲੋਤਾ, ਖਾਲਸਾ ਖਲੋਤਾ, ਇਹ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਨਾਦੀ ਪੁੱਤ ਖੜਾ।
ਹੂੰ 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 ਬਿਲਕੁਲ।
ਫਿਰ ਸੱਚੇ ਪਾਤਸ਼ਾਹ ਮਹਾਰਾਜ ਨੇ ਵੱਖਰੀ ਪਛਾਣ ਬਣਾਉਣੀ ਸੀ। ਜਦੋਂ ਇਹ ਭਾਈ ਜੈਤਾ ਜੀ ਸੀਸ ਲੈ ਕੇ ਆਏ ਦਿੱਲੀ ਦੀ ਧਰਤੀ ਤੋਂ, ਸੀਸ ਜਦੋਂ ਇੱਥੇ ਲੈ ਕੇ ਆ ਗਏ ਤੇ ਸਾਰੀ ਸਿੱਖ ਸੰਗਤ ਏਦਾਂ ਖਲੋਤੀ, ਸਾਰੇ ਸਿੱਖ ਕੁਝ ਆਸ-ਪਾਸ ਬੈਠੇ ਤੇ ਮਹਾਰਾਜ ਭਾਈ ਜੈਤਾ ਜੀ ਨੂੰ ਪੁੱਛਦੇ।
ਹੂੰ ਹੂੰ
ਮਹਾਰਾਜ ਕਹਿਣ ਲੱਗੇ, ਭਾਈ ਜੈਤਾ ਜੀ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਪਿਤਾ ਜੀ ਗੁਰਦੇਵ ਜੀ ਨੂੰ ਸ਼ਹੀਦ ਕੀਤਾ ਗਿਆ, ਦਿੱਲੀ ਦੇ ਚਾਂਦਨੀ ਚੌਂਕ ਵਿੱਚ ਤਲਵਾਰ ਦਾ ਵਾਰ ਕਰਕੇ ਸੀਸ ਧੜ ਦੇ ਨਾਲ ਵੱਖ ਕੀਤਾ ਗਿਆ, ਕੋਈ ਸਿੱਖ ਨਹੀਂ ਸੀ ਹੈਗਾ।
ਹੂੰ ਹੂੰ ਹੂੰ
ਤੇ ਉਹ ਭਾਈ ਜੈਤਾ ਜੀ ਕਹਿਣ ਲੱਗੇ, ਮਹਾਰਾਜ ਸਿੱਖ ਤਾਂ ਵਾਧੂ ਹੋਣਗੇ, ਪਰ ਤੁਹਾਡੇ ਸਿੱਖਾਂ ਦੀ ਪਹਿਚਾਣ ਕੋਈ ਨਹੀਂ ਹੈ।
ਹੂੰ ਹੂੰ
ਮਹਾਰਾਜ ਨੇ ਫਿਰ ਉਸ ਵੇਲੇ ਕਿਹਾ ਸੀ, ਜੈਤਿਆ ਹੁਣ ਮੈਂ ਨਾਗਾਂ ਨੂੰ ਪਾਵਾਂਗਾ ਤੀਰਾਂ ਦੇ ਅੱਗੇ, ਮੈਂ ਬਿਜਲੀ ਨਚਾ ਦੂੰ ਸ਼ਮਸ਼ੀਰਾਂ ਦੇ ਅੱਗੇ, ਮੈਂ ਟੁੱਟੀ ਹੋਈ ਗਰੀਬਾਂ ਦੀ ਕਿਸਮਤ ਨੂੰ ਜੋੜਾਂ, ਇੱਕ ਧਾਰ ਅੱਗੇ ਬਾਈ ਧਾਰਾਂ ਨੂੰ ਰੋੜਾਂ, ਮੈਂ ਸਤਲੁਜ ਦੇ ਪਾਣੀ ਵਿੱਚ ਪਾ ਕੇ ਪਤਾਸੇ ਇਹਨਾਂ ਮੋਇਆਂ ਹੋਇਆਂ ਦੇ ਮੂੰਹ ਤੇ ਲਿਆਉਣੇ ਆ ਹਾਸੇ, ਜਿਹੜੇ ਕੰਮ ਰਹਿ ਗਏ ਕਲਮ ਤੋਂ ਅਧੂਰੇ ਉਹ ਕਰਾਂਗਾ ਹੁਣ ਤਲਵਾਰ ਨਾਲ ਪੂਰੇ।
ਹੂੰ ਆਹ ਵਾਹ ਹੂੰ
ਦੁਨੀਆ ਹੁੰਦੀ ਏ ਪਿਆਰ ਚੋਂ ਪੈਦਾ, ਹੁਣ ਗੋਬਿੰਦ ਸਿੰਘ ਬੰਦੇ ਕਰੂ ਤਲਵਾਰ ਨਾ ਪੈਦਾ।
ਆਹਾ
ਸੱਚੇ ਪਾਤਸ਼ਾਹ ਮਹਾਰਾਜ ਨੇ ਆਖਿਆ ਸੀ, ਭਾਈ ਜੈਤਾ ਜੀ, ਖਾਲਸੇ ਇਹਨਾਂ ਸਿੱਖ ਨੂੰ ਇਦਾਂ ਦਾ ਬਣਾ ਦੇਣਾ ਏ, ਮੇਰੇ ਸਿੱਖ ਦੀ ਰਹਿਣੀ ਵੱਖਰੀ ਹੋਗੀ, ਬਹਿਣੀ ਵੱਖਰੀ ਹੋਗੀ, ਸਹਿਣੀ ਵੱਖਰੀ ਹੋਗੀ, ਇੱਕ ਸਿੱਖ ਲੱਖਾਂ ਵਿੱਚ ਖਲੋਤਾ ਏ ਵੱਖਰਾ ਹੀ ਨਜ਼ਰ ਆਊਗਾ।
ਹੂੰ
ਮਹਾਰਾਜ ਨੇ ਖਾਲਸਾ ਸਾਜਿਆ ਇੱਕ ਵੱਖਰੀ ਪਛਾਣ ਦੇਣ ਵਾਸਤੇ ਸਿੱਖ ਨੂੰ ਇਹ ਬਿਲਕੁਲ ਸ਼ੁੱਧ ਕਰ ਦਿੱਤਾ।
ਹੂੰ
ਖਾਲਸੇ ਦਾ ਮਤਲਬ ਖਾਲਸ, ਖਾਲਸ ਦਾ ਭਾਵ ਹੈ ਐ ਪਿਓਰ ਸ਼ੁੱਧ, ਇਹਦੇ ਵਿੱਚ ਕੋਈ ਮਿਲਾਵਟ ਨਹੀਂ ਹੈਗੀ।
ਪਹਾੜੀ ਰਾਜਿਆਂ ਦਾ ਵਿਰੋਧ ਕਰਨ ਦਾ ਕਾਰਨ ਕੀ ਸੀ?
ਪਹਾੜੀ ਰਾਜਿਆਂ ਦਾ ਵਿਰੋਧ ਕਰਨ ਦਾ, ਉਹਨਾਂ ਦਾ ਵਿਰੋਧ ਦਾ ਜਿਹੜਾ ਕਾਰਨ ਇਹੀ ਕਿ ਮਹਾਰਾਜ ਦੇ ਦਰਬਾਰ ਦੀ ਸ਼ਾਨ ਵੇਖ ਕੇ ਸੜਦੇ ਸੀ ਬਾਈ ਧਰ ਦੇ ਪਹਾੜੀ ਰਾਜੇ।
ਹੂੰ
ਉਹ ਥੋੜਾ ਚਾਹੁੰਦੇ ਸੀ ਕਿ ਮਹਾਰਾਜ ਦੇ ਕੋਲ ਚੰਦਨ ਦੀ ਚੌਂਕੀ ਹੋਵੇ, ਪਸ਼ਮੀਨੇ ਦੀ ਚਾਂਦਨੀ ਹੋਵੇ, ਮਹਾਰਾਜ ਦੇ ਸੀਸ ਤੇ ਉਹ ਸੋਨੇ ਵਾਲੀ ਹੀਰੇ ਜਿਹੜਾ ਉਹ ਕਲਗੀ ਹੋਵੇ, ਮਹਾਰਾਜ ਦੇ ਕੋਲ ਸੋਨੇ ਦੇ ਮੁੱਠ ਵਾਲੀ ਸ਼੍ਰੀ ਸਾਹਿਬ ਹੋਵੇ।
ਹੂੰ ਹੂੰ
ਉਹ ਸੱਚੇ ਪਾਤਸ਼ਾਹ ਮਹਾਰਾਜ ਦੇ ਦਰਬਾਰ ਦੀ ਚੜ੍ਹਤ ਵੇਖ ਕੇ ਸੜਦੇ ਸੀ।
ਹੂੰ
ਤੇ ਜੇ ਆਪਾਂ ਅੱਜ ਝਾਤੀ ਮਾਰੀਏ ਵੀ ਅੱਜ ਲੋਕੀ ਗੁਰੂ ਘਰਾਂ ਦੇ ਇਹ ਰਾਜਨੀਤਿਕ ਬੰਦੇ ਜਿਹੜੇ ਚੜ੍ਹਤ ਵੇਖ ਕੇ ਸੜਦੇ ਨਹੀਂ ਕਿਤੇ, ਤੇ ਜੇ ਸੜਦੇ ਆ ਤੇ ਤਾਈਓ ਸਾਡੇ ਗੁਰੂ ਘਰਾਂ ਤੇ ਅਟੈਕ ਕੀਤੇ ਜਾਂਦੇ।
ਹੂੰ ਬਿਲਕੁਲ।
ਉਹਨਾਂ ਨੂੰ ਪਤਾ ਵੀ ਇੱਥੋਂ ਇੱਥੋਂ ਖਾਲਸੇ ਬਣ ਬਣ ਕੇ ਨਿਕਲਨੇ, ਤੇ ਉਹਨਾਂ ਨੂੰ ਪਤਾ ਸੀ ਬਾਈ ਧਰ ਦੇ ਪਹਾੜੀ ਰਾਜੇ ਨੂੰ ਵੀ ਜੇ guru gobind singh ਨੂੰ ਦੱਬਿਆ ਨਾ, ਇਹਨੇ ਤੇ ਖਾਲਸੇ ਸਾਜੀ ਹੋਣੇ, ਇਹਨੇ ਤੇ ਜਿਹੜੇ ਆ ਸ਼ੂਦਰ ਆ, ਜੱਟ, ਛਿੰਬੇ, ਨਾਈ, ਝੂਰ, ਇਹਨਾਂ ਲੋਕਾਂ ਨੂੰ ਇਕੱਠੇ ਕਰ ਕਰਕੇ ਖਾਲਸੇ ਬਣਾ ਕੇ ਸ਼ਸਤਰਧਾਰੀ ਕਰਕੇ ਤੇ ਇਹਨੇ ਸਾਡੇ ਵੱਲ ਨੂੰ ਤੋਰੀ ਆਉਣੇ, ਇਹਨਾਂ ਤੇ ਦਿੱਲੀ ਦੇ ਤਖਤ ਤੇ ਕਬਜ਼ਾ ਕਰ ਲੈਣਾ।
ਹੂੰ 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 ਇਹ ਉਹਨਾਂ ਨੂੰ ਡਰ ਹੈਗਾ ਸੀ।
ਉਹਨਾਂ ਨੂੰ ਆਪਦੀ ਕੁਰਸੀ ਦਾ ਡਰ ਸੀ, ਰਾਜਨੀਤੀ ਦੀ ਕੁਰਸੀ ਦਾ ਡਰ ਸੀ।
ਗੁਰੂ ਗੁਰੂ ਸਾਹਿਬ ਦੇ ਮਨ 'ਚ ਇਹ ਗੱਲ ਹੈਗੀ ਸੀ ਵੀ ਅਸੀਂ ਕੋਈ ਰਾਜ ਭਾਗ ਲਈਏ, ਇੱਕ ਫੌਜ ਤਿਆਰ ਕਰ ਲਈਏ ਤੇ ਇਹਨਾਂ ਨੂੰ ਮਿਟਾ ਕੇ ਤੇ ਰਾਜ ਭਾਗ ਆਪਣੇ ਕਬਜ਼ੇ 'ਚ ਕਰ ਲਈਏ?
ਨਹੀਂ, ਬਿਲਕੁਲ, ਜੇ ਆਪਾਂ ਇਤਿਹਾਸ ਦੇ ਪੰਨਿਆਂ ਤੋਂ ਵਾਚੀਏ ਨਾ, ਸੱਚੇ ਪਾਤਸ਼ਾਹ ਮਹਾਰਾਜ ਨੇ ਕਿਤੇ ਨਹੀਂ ਆਖਿਆ ਵੀ ਅਸੀਂ ਦਿੱਲੀ ਦੇ ਤਖਤ ਤੇ ਜਾ ਕੇ ਕਬਜ਼ਾ ਕਰ ਲੈਣਾ।
ਹੂੰ ਹੂੰ ਮਹਾਰਾਜ ਤੇ ਆਪ ਵਡਿਆਈਆਂ ਦਿੰਦੇ ਰਹੇ, ਪਾਤਸ਼ਾਹੀਆਂ ਦਿੱਤੀਆਂ, ਦੁਸ਼ਮਣਾਂ ਨੂੰ ਵੀ ਦਿੱਤੀਆਂ।
ਮਹਾਰਾਜ ਨੇ ਕਿਤੇ ਨਹੀਂ ਆਖਿਆ ਵੀ ਹਾਂ ਮਹਾਰਾਜ ਨੇ ਆਪ ਵਡਿਆਈਆਂ ਦਿੱਤੀਆਂ। ਬਹਾਦਰ ਸ਼ਾਹ ਆ ਬਹਾਦਰ ਸ਼ਾਹ ਉਹ ਮਹਾਰਾਜ ਦਾ ਦੁਸ਼ਮਣ ਹੀ, ਮਹਾਰਾਜ ਨੇ ਉਹਨੂੰ ਰਾਜ ਭਾਗ ਦਵਾਇਆ।
ਹੂੰ ਹੂੰ ਹੂੰ
ਹੋਰ ਆਪਾਂ ਕਿੰਨੇ ਰਾਜਿਆਂ ਦਾ ਇਤਿਹਾਸ ਪੜ੍ਹਦੇ ਜਿਨ੍ਹਾਂ ਨੂੰ ਸਤਿਗੁਰਾਂ ਨੇ ਆਪ ਰਾਜ ਦਵਾਇਆ।
ਹੂੰ
ਮਹਾਰਾਜ ਰਾਜ ਦੇ ਭੁੱਖੇ ਨਹੀਂ। ਮਹਾਰਾਜ ਕਹਿੰਦੇ ਸੀ ਕਿ ਮੇਰਾ ਸਿੱਖ ਪਰਮਾਤਮਾ ਦੇ ਨਾਲ, ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਿਆ ਰਵੇ ਤੇ ਸ਼ੁੱਧ ਹੋ ਕੇ ਚੱਲੇ, ਮਰਿਆਦਾ ਦੇ ਵਿੱਚ ਰਹਿ ਕੇ ਆਪਣੀ ਜ਼ਿੰਦਗੀ ਬਸਰ ਕਰੇ।
ਹੂੰ ਹੂੰ
ਸੱਚੇ ਪਾਤਸ਼ਾਹ ਮਹਾਰਾਜ ਨੇ ਕਿਹਾ ਸੀ ਨਾ ਵੀ ਜਿੰਨੇ ਆਉਣਾ ਆ ਸਾਡੇ ਕੋਲ, ਉਹ ਆਪਣਾ ਸਿਰ ਜਿਹੜਾ ਉਹ ਤਲੀ ਤੇ ਰੱਖ ਕੇ ਆਵੇ।
ਹੂੰ
ਕਹਿਣ ਤੋਂ ਭਾਵ ਵੀ ਸਾਡੇ ਉੱਪਰੋਂ ਜਾਨ ਵੀ ਆ ਕੇ ਨਿਸ਼ਾਵਰ ਕਰੇ ਤੇ ਅਸੀਂ ਆਪਣੇ ਸਿੱਖ ਦੇ ਉੱਪਰੋਂ ਜਾਨ ਨਿਸ਼ਾਵਰ ਕਰਾਂਗੇ। ਮਹਾਰਾਜ ਨੇ ਭਾਈ ਜੋਗੇ ਦੀ ਵੀ ਰੱਖਿਆ ਕੀਤੀ ਸੀ ਨਾ, ਉਹਨੇ ਕਿਹਾ ਸੀ ਮਹਾਰਾਜ ਤੁਹਾਡੇ ਜੋਗਾ, ਤੇ ਮਹਾਰਾਜ ਕਹਿੰਦੇ ਅਸੀਂ ਤੁਹਾਡੇ ਜੋਗੇ, ਤੇ ਮਹਾਰਾਜ ਨੇ ਰੱਖਿਆ ਕੀਤੀ, ਫਿਰ ਭਾਈ ਜੋਗੇ ਦੀ ਸਿਪਾਹੀ ਬਣ ਕੇ ਖੜ ਗਏ ਸੀ।
ਪਹਾੜੀ ਜੀ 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 ਹਾਂ ਬਿਲਕੁਲ ਜੀ। ਇੱਕ ਚੀਜ਼ ਨਾ ਹੋਰ ਜ਼ਿਕਰ ਕਈ ਵਾਰੀ ਆਪਣੇ ਪ੍ਰਚਾਰਕ ਸੁਣਾਉਂਦੇ ਹੁੰਦੇ ਆ ਵੀ ਪਹਾੜੀ ਰਾਜੇ ਵੀ ਅੰਮ੍ਰਿਤ ਛਕਣ ਵਾਸਤੇ ਗਏ ਸੀ, ਪਰ ਕੁਝ ਸ਼ਰਤਾਂ ਮਹਾਰਾਜ ਦੇ ਅਗਾੜੀ ਰੱਖ ਦਿੱਤੀਆਂ।
ਹਾਂ, ਗਏ ਸੀ। ਉਹ ਕਹਿੰਦੇ ਸੀ ਕਿ ਮਹਾਰਾਜ ਅੰਮ੍ਰਿਤ ਅਸੀਂ ਛਕ ਲਾਂਗੇ, ਪਰ ਸਾਡੇ ਵਾਸਤੇ ਪਾਣੀ ਵੱਖਰਾ ਹੋਣਾ ਚਾਹੀਦਾ, ਸਾਡੇ ਵਾਸਤੇ ਬਾਣੀ ਵੱਖਰੀ ਹੋਣੀ ਚਾਹੀਦੀ ਹੈ, ਸਾਡੇ ਵਾਸਤੇ ਬਾਟਾ ਵੱਖਰਾ ਹੋਣਾ ਚਾਹੀਦਾ। ਤੇ ਆ ਜਿਹੜੇ ਜੱਟ ਛਿੰਬੇ ਨਾਈ ਝੂਰ ਤੁਹਾਡੇ ਸਾਹਮਣੇ ਬੈਠੇ ਨਾ ਅੰਮ੍ਰਿਤ ਛਕਣ ਵਾਸਤੇ, ਇਹਨਾਂ ਲੋਕਾਂ 'ਚ ਨਹੀਂ ਬਹਿਣਾ, ਸਾਡੇ ਵਾਸਤੇ ਲਾਈਨ ਵੱਖਰੀ ਲਵਾਓ।
ਹੂੰ ਹੂੰ ਹੂੰ
ਤੇ ਮਹਾਰਾਜ ਨੇ ਕਿਹਾ ਸੀ ਵੀ ਨਹੀਂ, ਅੰਮ੍ਰਿਤ ਤੇ ਇੱਕ ਹੀ ਆ, ਤੇ ਜਿੱਦਾਂ ਇਹਨਾਂ ਨੂੰ ਛਕਾਇਆ ਜਾਣਾ ਨਾ ਉਦਾਂ ਹੀ ਤੁਹਾਨੂੰ ਛਕਾਇਆ ਜਾਣਾ।
ਹੂੰ
ਛਕਣਾ ਤੁਹਾਡੀ ਮਰਜ਼ੀ, ਨਹੀਂ ਛਕਣਾ ਤਾਂ ਵੀ ਤੁਹਾਡੀ ਮਰਜ਼ੀ।
ਹੂੰ
ਤੇ ਮੈਂ ਕਈ ਵਾਰ ਸੋਚਦਾ ਨਾ ਵੀ ਜੇ ਅੱਜ ਵਰਗਾ ਕੋਈ ਹੁੰਦਾ, ਕੋਈ ਉਦਾਂ ਦਾ ਕੋਈ ਬਾਬਾ ਚਾਰ ਇੱਟਾਂ ਰੱਖ ਕੇ ਬੈਠਾ ਹੁੰਦਾ, ਤੇ ਉਹਨੇ ਕਹਿਣਾ ਕੋਈ ਗੱਲ ਨਹੀਂ, ਤੁਸੀਂ ਸਾਡੇ ਰਲੋ ਸਹੀ, ਆਪਾਂ ਅੰਮ੍ਰਿਤ ਵੱਖ ਬਣਾ ਦਿੰਦੇ ਆ ਤੇ ਹਾਂ।
ਹਾਂ, ਇਹਨਾਂ ਨੂੰ ਵੱਖਰਾ ਜਿਹਾ ਬਣਾ ਦਾਂਗੇ ਆਪਾਂ।
ਪਰ ਇੱਕ ਬੇਨਤੀ ਆ ਵੀ ਜਿਹੜੇ ਲੋਕ ਦਸਮ ਮਹਾਰਾਜ ਦੀ ਬਾਣੀ ਦੇ ਵਿਰੋਧੀ ਆ ਨਾ, ਆ ਪਿੱਛੇ ਤੁਸੀਂ ਆ ਸ਼ਾਇਦ ਹਰਿਆਣੇ ਦੀ ਘਟਨਾ ਸੁਣੀ ਹੋਣੀ ਆ, ਉੱਥੇ ਆਨੰਦ ਸਾਹਿਬ, ਜਪਜੀ ਸਾਹਿਬ ਤੇ ਇਹ ਬਾਣੀਆਂ ਪੜ੍ਹ ਕੇ ਤੇ ਉਹਨਾਂ ਨੇ ਅੰਮ੍ਰਿਤ ਸੰਚਾਰ ਕਰ ਦਿੱਤਾ।
ਹੂੰ ਜੀ ਜੀ ਹੂੰ
ਦੋ ਬਾਣੀਆਂ ਪੜ੍ਹ ਕੇ ਕਹਿੰਦੇ ਬਾਕੀ ਨਹੀਂ ਪੜ੍ਹਨੀਆਂ ਤੇ ਦਸਮ ਦੀ ਬਾਣੀਆਂ ਵਾ।
ਹੂੰ ਹੂੰ
ਇਦਾਂ ਵੀ ਸਾਡੇ ਨਾਲ ਕਿਤੇ ਕਿਤੇ ਹੋ ਜਾਂਦਾ। ਪਰ ਉਹਨਾਂ ਲੋਕਾਂ ਨੂੰ ਬੇਨਤੀ ਵੀ ਜਿਹੜੀ ਮਹਾਰਾਜ ਨੇ ਮਰਿਆਦਾ ਬਣਾਈ ਹੈ ਨਾ, ਉਹ ਮਰਿਆਦਾ ਦੇ ਵਿੱਚ ਰਹਿ ਕੇ ਆਪਾਂ ਸਿੱਖੀ ਦਾ ਪ੍ਰਚਾਰ ਕਰੀਏ ਜੇ ਕਲਗੀਧਰ ਦੀ ਅਸਲ ਖੁਸ਼ੀ ਲੈਣੀ ਹੈ।
ਹੂੰ ਇੱਕ ਇੱਕ ਆਖਰੀ ਸਵਾਲ ਹੈ। ਗੁਰੂ ਸਾਹਿਬ ਨੇ ਸਾਨੂੰ ਇੱਕ ਬਣਾਇਆ, ਪਰ ਅੱਜ ਵੀ ਸਾਡੇ ਵਿੱਚ ਹੈਗਾ ਰਾਮਗੜੀਆ ਸਿੱਖ ਆ, ਆ ਰੰਗਰੇਟਾ ਸਿੱਖ ਆ, ਆ ਜੱਟ ਸਿੱਖ ਆ, ਹਨਾ ਜੀ, ਇਹ ਆ ਸ਼ੀਮਾ ਸਿੱਖ ਆ, ਆ ਰਮਦਾਸੀਆ ਸਿੱਖ ਆ, ਇਹ ਕਿਉਂ?
ਹੂੰ ਇਹ ਜੇ ਆਪਾਂ ਅੱਜ ਦੇ ਸਮੇਂ ਮੈਂ ਉਹਦਾ ਇਹ ਚੀਜ਼ ਵੇਖੀ, ਪ੍ਰੈਕਟੀਕਲ ਕੀਤੀ ਹੋਈ ਆ, ਇਹ ਅਸਲ ਵਿੱਚ ਰਾਜਨੀਤਿਕ ਜਿਹੜੇ ਬੰਦੇ ਆ ਨਾ, ਮਹਾਰਾਜ ਨੇ ਤੇ ਸਭ ਕੁਝ ਖਤਮ ਕਰ ਦਿੱਤਾ, ਪਰ ਰਾਜਨੀਤਿਕ ਬੰਦੇ ਨਹੀਂ ਚਾਹੁੰਦੇ ਵੀ ਇਹ ਚੀਜ਼ ਖਤਮ ਹੋਵੇ।
ਹੂੰ ਹੂੰ ਹੂੰ
ਉਹਨਾਂ ਨੂੰ ਪਤਾ ਵੀ ਰਾਮਗੜੀਆਂ ਦਾ ਗੁਰੂ ਘਰ ਵੱਖਰਾ ਹੋਵੇ, ਮਜ਼੍ਹਬੀ ਸਿੱਖਾਂ ਦਾ ਗੁਰਦੁਆਰਾ ਵੱਖਰਾ ਹੋਵੇ, ਜੱਟ ਸਿੱਖਾਂ ਦਾ, ਪਰਜਾਪਤਾਂ ਦਾ, ਇਹਨਾਂ ਦਾ ਜਿਹੜੇ ਤਰਖਾਨ ਸਿੰਘ, ਮਿਸਤਰੀ ਸਿੰਘ, ਇਹਨਾਂ ਦਾ ਹਨਾ ਗੁਰਦੁਆਰਾ ਵੱਖ ਹੋਵੇ।
ਹੂੰ ਹੂੰ
ਉਹ ਕਹਿੰਦੇ ਵੀ ਇਹਨਾਂ ਦੀਆਂ ਪੱਤੀਆਂ ਬਣਾ ਬਣਾ ਕੇ ਰੱਖੋ, ਕਿਉਂਕਿ ਉਹਨਾਂ ਪਤਾ ਵੀ ਜੇ ਇਹ ਸਾਰੇ ਇੱਕ ਹੀ ਹੋ ਗਏ ਨਾ, ਇਹ ਪਿੰਡ ਦੇ ਉੱਤੇ ਰਾਜਨੀਤੀ ਨਹੀਂ ਕੀਤੀ ਜਾਣੀ।
ਹੂੰ ਬਿਲਕੁਲ
ਰਾਜਨੀਤੀ ਤਾਂ ਕੀਤੀ ਜਾਣੀ ਜਦੋਂ ਪਾਟੇ ਹੋਣਗੇ। ਕੱਲ ਨੂੰ ਰਾਮਗੜੀਆਂ ਨੇ ਆਪਣੇ ਕੋਲ ਆ ਕੇ ਬਹਿਣਾ, ਫਿਰ ਪਰਜਾਪਤਾ ਨੇ ਆ ਕੇ ਬਹਿਣਾ, ਫਿਰ ਜੱਟ ਸਿੱਖਾਂ ਨੇ ਆ ਕੇ ਬਹਿਣਾ ਵੀ ਸਾਡਾ ਮਸਲਾ, ਉਹਨਾਂ ਕਹਿਣਾ ਸਾਡਾ ਮਸਲਾ। ਤੇ ਜੇ ਇੱਕ ਹੋ ਗਏ ਤੇ ਉਹਨਾਂ ਨੇ ਪੰਚ ਸਰਪੰਚ ਦੇ ਕੋਲ ਆਉਣਾ ਨਹੀਂ ਤੇ ਉਹਦੀ ਰਾਜਨੀਤੀ ਫਿਰ ਕੀ ਕੰਮ ਕਰੂਗੀ?
ਹੂੰ ਆਪੇ ਮਸਲੇ ਹੱਲ ਕਰ ਲੈਣੇ ਆ।
ਹਾਂ, ਉਹਨਾਂ ਕਹਿਣਾ ਆਪੇ ਮਸਲੇ ਹੱਲ ਕਰੀ ਆਉਂਦੇ।
ਹੂੰ।
ਇਹ ਰਾਜਨੀਤਿਕ ਲੀਡਰਾਂ ਦੀ ਦੇਣ ਵੀ ਆ ਵੀ ਆ ਪਿੰਡ ਨੂੰ ਪਾੜ ਕੇ ਰੱਖਣਾ।
ਅਖੀਰ ਵਿੱਚ ਇੱਕ ਕੌਮ ਦੇ ਨਾਂ ਸੰਦੇਸ਼ ਵੀ ਆਓ ਇੱਕ ਝੰਡੇ ਥੱਲੇ ਇਕੱਠੇ ਹੋਈਏ।
ਹਾਂ, ਬੇਨਤੀ ਆ ਵੀ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਨੇ ਖਾਲਸਾ ਸਾਜਿਆ, ਮਹਾਰਾਜ ਨੇ ਬਾਣੀ ਤੇ ਬਾਣੇ ਦੀ ਦਾਤ ਜਿਹੜੀ ਆ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣੇ ਸਿੱਖਾਂ ਦੇ ਤਾਈਂ ਬਖਸ਼ਿਸ਼ ਕੀਤੀ।
ਜੀ ਜੀ।
ਸੁਰ ਨਰ ਮੁੰਨ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ।
ਅੰਮ੍ਰਿਤ ਗੁਰ ਤੇ ਪਾਇਆ।
ਕਿੰਨੇ ਦੇਵੀ ਦੇਵਤੇ, ਰਾਜੇ ਮਹਾਰਾਜੇ, ਵੱਡੇ ਵੱਡੇ ਲੋਕ ਜਿਨ੍ਹਾਂ ਦੇ ਕੋਲ ਮਾਇਆ ਦਾ ਘਾਟਾ ਹੀ ਕੋਈ ਨਹੀਂ, ਕਰੋੜਾਂ ਅਰਬਾਂ ਪਤੀ ਲੋਕ ਜਿਹੜੇ ਸੀ ਨਾ ਉਹਨਾਂ ਸਮੇਂ ਵਿੱਚ ਉਹ ਅੰਮ੍ਰਿਤ ਨੂੰ ਤਰਸਦੇ ਤਰਸਦੇ ਮਰ ਗਏ ਹੀ, ਪਰ ਅੰਮ੍ਰਿਤ ਨਹੀਂ ਮਿਲਿਆ।
ਹੂੰ ਹੂੰ ਆਹ ਹੂੰ
ਪਰ ਸਿੱਖਾਂ ਨੂੰ ਮਾਣ ਕਰਨਾ ਚਾਹੀਦਾ ਕਿ guru gobind singh ਮਹਾਰਾਜ ਨੇ ਅੰਮ੍ਰਿਤ ਦੀ ਦਾਤ ਆਪਣੇ ਸਿੱਖਾਂ ਦੀ ਝੋਲੀ ਵਿੱਚ ਪਾਈ ਹੈ।
ਸਾਨੂੰ ਬਖਸ਼ੀ ਹੈ। ਬਿਲਕੁਲ ਬਿਲਕੁਲ।
ਤੇ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਖਾਲਸੇ ਬਣੀਏ, ਤਿਆਰ ਬਰ ਤਿਆਰ ਹੋਈਏ ਤੇ ਇੱਕ ਝੰਡੇ ਦੇ ਥੱਲੇ ਚੱਲੀਏ। ਇੱਕ ਬੇਨਤੀ ਮੈਂ ਹੋਰ ਕਰਨੀ ਹੈ ਵੀ ਜਿਹੜੇ ਕਈ ਵਾਰ ਆਪਾਂ ਕਹਿ ਦਿੰਦੇ ਆ ਵੀ ਅੰਮ੍ਰਿਤ ਛਕਣ ਦੀ ਸਾਨੂੰ ਨਾ ਲੋੜ ਹੀ ਕੋਈ ਨਹੀਂ ਆ, ਸਾਨੂੰ ਤੇ guru gobind singh ਮਹਾਰਾਜ ਦੇ ਚਰਨਾਂ 'ਚ ਉੱਦਾਂ ਹੀ ਜਗ੍ਹਾ ਮਿਲ ਜਾਣੀ, ਉੱਦਾਂ ਹੀ ਥਾਂ ਮਿਲ ਜਾਣੀ ਹੈ, ਹਾਂ ਵੀ ਸਾਨੂੰ ਅੰਮ੍ਰਿਤ ਛਕਣ ਦੀ ਨਹੀਂ ਲੋੜ।
ਜ਼ਰੂਰ ਜ਼ਰੂਰ। ਹੂੰ। ਉਹਦੇ ਫਿਰ ਬਾਣੀ ਚ ਲਿਖ ਦਿੰਦੇ ਲੋਕ, ਕਹਿੰਦੇ ਬਾਣੀ ਚ ਲਿਖ ਦਿੰਦੇ ਫਿਰ ਮਹਾਰਾਜ। ਹਾਂ,
ਚੌਧਰੀ ਡੱਲਾ ਜਿਹੜਾ ਸਾਬੋ ਕੀ ਤਲਵੰਡੀ ਦਾ ਆ, ਕਿੰਨਾ ਵੱਡਾ ਚੌਧਰੀ ਸੀ, ਉਹਨਾਂ ਇਲਾਕਿਆਂ ਵਿੱਚ ਬਹੁਤ ਪੈਸਾ ਸੀ, ਬਹੁਤ ਅਮੀਰ ਬੰਦਾ ਸੀ, ਚੌਧਰੀ ਸੀ।
ਇਹ ਰਫਲ ਵਾਲੀ ਸਾਖੀ ਉਹਨਾਂ ਦੀ।
ਰਫਲ ਵਾਲੀ ਜਿਹੜੀ ਸਾਖੀ, ਉਹ ਚੌਧਰੀ ਡੱਲੇ ਦੀ ਗੱਲ ਕਰ ਰਿਹਾ।
ਹਾਂ। ਹੂੰ
ਉਹ ਮਹਾਰਾਜ ਦੇ ਚਰਨਾਂ 'ਚ ਹਾਜ਼ਰ ਹੋਇਆ ਜਦੋਂ ਮਹਾਰਾਜ ਸਾਬੋ ਕੀ ਤਲਵੰਡੀ, ਤੇ ਚੌਧਰੀ ਡੱਲਾ ਕਹਿਣ ਲੱਗਾ ਕਿ ਮਹਾਰਾਜ ਕਿਰਪਾ ਕਰੋ, ਮੈਨੂੰ ਨਾ ਸੱਚਖੰਡ ਵਿੱਚ ਪੀੜ੍ਹੀ ਜਿੰਨੀ ਥਾਂ ਦੇ ਦਿਓ।
ਹੂੰ ਹੂੰ
ਮਹਾਰਾਜ ਕਹਿਣ ਲੱਗੇ ਡੱਲਿਆ ਨਹੀਂ, ਉਹ ਨਹੀਂ ਮਿਲ ਸਕਦੀ।
ਹੂੰ
ਕਹਿੰਦਾ ਮਹਾਰਾਜ ਇੰਨੀਆਂ ਸੇਵਾਵਾਂ ਕੀਤੀਆਂ, ਤੁਸੀਂ ਸਾਡੇ ਇਲਾਕੇ 'ਚ ਆਏ ਤੇ ਮਹਾਰਾਜ ਸੱਚਖੰਡ ਵਿੱਚ ਪੀੜ੍ਹੀ ਜਿੰਨੀ ਥਾਂ ਹੀ ਨਹੀਂ ਦੇ ਸਕਦੇ।
ਹੂੰ ਹੂੰ
ਮਹਾਰਾਜ ਕਹਿਣ ਲੱਗੇ ਡੱਲਿਆ ਉਹ ਨਹੀਂ ਮਿਲਣੀ। ਕਹਿੰਦਾ ਮਹਾਰਾਜ ਚਲੋ ਠੀਕ ਹੈ, ਪਰ ਕਾਰਨ ਦੱਸੋ ਵੀ ਇੰਨੀ ਸੇਵਾ ਕੀਤੀ ਹੈ ਫਿਰ ਵੀ ਸੱਚਖੰਡ ਵਿੱਚ ਪੀੜ੍ਹੀ ਜਿੰਨੀ ਥਾਂ ਕਿਉਂ ਨਹੀਂ?
ਹੂੰ
ਮਹਾਰਾਜ ਸਾਡੇ ਇਲਾਕੇ 'ਚ ਆਏ, ਕੋਈ ਘਾਟ ਨਹੀਂ ਰਹਿਣ ਦਿੱਤੀ ਸੇਵਾ ਦੀ, ਮਹਾਰਾਜ ਥਾਂ ਕਿਉਂ ਨਹੀਂ ਮਿਲਣੀ ਸੱਚਖੰਡ ਵਿੱਚ ਪੀੜ੍ਹੀ ਜਿੰਨੀ?
ਹੂੰ
ਮਹਾਰਾਜ ਕਹਿੰਦੇ ਡੱਲਿਆ ਤੂੰ ਨਿਗੁਰਾ ਆ, ਤੂੰ ਗੁਰੂ ਵਾਲਾ ਨਹੀਂ ਬਣਿਆ, ਤੂੰ ਅੰਮ੍ਰਿਤ ਨਹੀਂ ਛਕਿਆ।
ਆਹ
ਤੇ ਕਹਿੰਦਾ ਮਹਾਰਾਜ ਫਿਰ ਕਿਰਪਾ ਕਰੋ, ਮਹਾਰਾਜ ਅੰਮ੍ਰਿਤ ਛਕ ਲਿਆ ਫਿਰ ਥਾਂ ਮਿਲੂਗੀ?
ਹੂੰ
ਮਹਾਰਾਜ ਕਹਿੰਦੇ ਹਾਂ।
ਹੂੰ
ਅੰਮ੍ਰਿਤ ਛਕ ਕੇ ਆਇਆ ਸਾਰਾ ਪਰਿਵਾਰ, ਮਹਾਰਾਜ ਨੇ ਇਹਦਾ ਨਾਂ ਡੱਲ ਸਿੰਘ ਰੱਖ ਦਿੱਤਾ।
ਹੂੰ
ਅੰਮ੍ਰਿਤ ਛਕ ਕੇ ਆਏ ਤੇ ਮਹਾਰਾਜ ਕਹਿਣ ਲੱਗੇ ਡੱਲ ਸਿਆਂ ਤੂੰ ਕਹਿੰਦਾ ਸੀ ਸੱਚਖੰਡ ਵਿੱਚ ਪੀੜ੍ਹੀ ਜਿੰਨੀ ਥਾਂ, ਉਹ ਜਾ ਗੁਰੂ ਵਾਲਾ ਬਣ ਗਿਆ, ਅੰਮ੍ਰਿਤ ਛਕ ਲਿਆ, ਹੁਣ ਪੂਰੇ ਦਾ ਪੂਰਾ ਸੱਚਖੰਡ ਹੀ ਤੇਰਾ, ਭਾਵੇਂ ਪਲੰਘੇ ਡਾਹ ਕੇ ਬੈਠਾ ਰਹੀਂ, ਤੈਨੂੰ ਰੋਕਣ ਵਾਲਾ ਨਹੀਂ ਉੱਥੇ ਕੋਈ ਹੋਣਾ।
ਹੂੰ ਆਹ ਕੀ ਬਾਤ ਹੈ, ਵਾਹ।
ਤੇ ਜੇ ਅਸੀਂ ਵੀ ਚਾਹੁੰਦੇ ਹਾਂ ਕਿ ਸਾਨੂੰ ਵੀ guru gobind singh ਮਹਾਰਾਜ ਦੇ ਚਰਨਾਂ ਵਿੱਚ ਥਾਂ ਮਿਲੇ, ਜਗ੍ਹਾ ਮਿਲੇ, ਫਿਰ ਸਾਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਪੈਣਾ ਹੈ।
ਹੂੰ ਹੂੰ
ਜੇ ਨਹੀਂ ਅੰਮ੍ਰਿਤ ਛਕਦੇ ਤੇ ਗੱਲ ਕਦੇ ਨਹੀਂ ਕਹਿ ਸਕਦੇ ਅਸੀਂ guru gobind singh ਦੇ ਧੀਆਂ ਪੁੱਤ ਹਾਂ। ਮਹਾਰਾਜ ਦੇ ਧੀਆਂ ਪੁੱਤ ਤਾਂ ਕਹਾ ਸਕਦੇ ਹਾਂ ਜੇ ਅਸੀਂ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋਵਾਂਗੇ।
ਚਲੋ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ।
ਧੰਨਵਾਦ ਜੀ।
ਤੋ ਇੱਕ ਵਾਰੀ ਫੇਰ ਪੂਰੀ ਸਮੁੱਚੀ ਕੌਮ ਨੂੰ, ਖਾਲਸਾ ਪੰਥ ਨੂੰ ਖਾਲਸਾ ਪ੍ਰਗਟ ਦੀਆਂ ਬਹੁਤ ਸਾਰੀਆਂ ਮੁਬਾਰਕਾਂ। ਵਿਸਾਖੀ ਦਾ ਦਿਹਾੜਾ ਮਨਾ ਰਹੇ ਹੋ ਜਿੱਥੇ, ਆਓ ਇੱਕ ਪ੍ਰਣ ਕਰੀਏ ਇਸ ਵਾਰ ਦੀ ਵਿਸਾਖੀ ਤੇ ਕਿ ਕਲਗੀਧਰ ਦਸ਼ਮੇਸ਼ ਪਿਤਾ ਨੇ ਜਿਹੜਾ ਸਾਨੂੰ ਸਿਧਾਂਤ ਬਖਸ਼ਿਆ ਸੀ, ਜਿਹੜਾ ਸਾਨੂੰ ਗੁਰੂ ਸਾਹਿਬ ਨੇ ਬਵੰਜਾ ਹੁਕਮਨਾਮੇ ਜਾਰੀ ਕੀਤੇ ਸੀ, ਉਹਨਾਂ ਹੁਕਮਨਾਮਿਆਂ ਦੀ ਪਾਲਣਾ ਕਰਦੇ ਹੋਏ ਗੁਰੂ ਦੇ ਪੰਥ ਵਿੱਚ ਸ਼ਾਮਲ ਹੋਈਏ, ਗੁਰੂ ਵਾਲੇ ਬਣੀਏ, ਤਿਆਰ ਬਰ ਤਿਆਰ ਹੋਈਏ। ਸਾਰੀਆਂ ਸੰਗਤਾਂ ਨੂੰ ਕਲਗੀਧਰ ਦਸ਼ਮੇਸ਼ ਪਿਤਾ ਦੇ ਸਾਜੇ ਨਿਵਾਜੇ ਪੰਥ ਦੇ ਪ੍ਰਗਟ ਦਿਵਸ ਦੀਆਂ ਬਹੁਤ ਸਾਰੀਆਂ ਮੁਬਾਰਕਾਂ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।